ਹਾਂਜੀ ਦੋਸਤੋ, ਆਪਾਂ ਗੱਲ ਕਰਨ ਲੱਗਿਆ Kaurpreet ਦੀ। Kaurpreet ਦੀ ਜਿਹੜਾ ਮੁੱਦਾ ਚੱਲਿਆ ਸੀਗਾ ਵੀ ਆਕਾਸ਼ਦੀਪ ਨੇ ਕਿਹਾ ਵੀ ਪੈਂਤੀ ਕੁ ਲੱਖ ਰੁਪਇਆ ਖਾ ਗਈ ਮੇਰਾ। Kaurpreet ਨੂੰ ਆਕਾਸ਼ਦੀਪ ਨੂੰ ਦੇਖ ਕੇ ਲੱਗਦਾ ਨਹੀਂ ਵੀ ਪੈਂਤੀ ਲੱਖ ਰੁਪਇਆ ਖਾ ਗਈ ਹੋਣੀ, ਕਿਉਂਕਿ ਉਹਨਾਂ ਦੇ ਹਾਲਾਤ ਕੁਛ ਇੱਦਾਂ ਹੋਣੇ। ਚਲੋ ਮੰਨ ਲਿਆ ਆਪਾਂ ਨੇ ਕੋਠੀ ਸੇਲ ਕਰਤੀ ਹੋਣੀ ਉਹਨਾਂ ਨੇ, ਕੋਠੀ ਸੇਲ ਕਰਤੀ, ਪਰ ਪੰਦਰਾਂ ਕੁ ਲੱਖ ਰੁਪਏ, ਦਸ ਪੰਦਰਾਂ ਲੱਖ ਦੇ ਲਵੇ ਇੰਨਾ ਕੁ ਖਾ ਸਕਦੀ ਹੈ। ਚਲੋ ਖਾ ਵੀ ਕੀ ਸਕਦੀ ਹੈ, ਨਾਲ ਰਹਿੰਦਾ ਰਿਹਾ ਉਹਨੇ ਕਿਹੜਾ ਆਪਦੇ ਲਏ ਨੇ ਉਹ ਤੋਂ, ਰੈਂਟ ਭਰੇ ਨੇ ਤਾਂ ਨਾਲ ਰਹੀ ਵੀ ਆ। ਤਾਂ ਬਹੁਤ ਕੁਛ ਹੁੰਦਾ ਆ ਗਰਲਫਰੈਂਡ ਬੋਆਏਫਰੈਂਡ ਦੇ ਵਿੱਚ, ਤਾਂ ਲੱਗਦਾ ਨਹੀਂ ਵੀ ਇੰਨੇ ਪੈਸੇ ਖਾਏ ਹੋਣੇ ਉਹਨੇ। ਇਹ ਸਭ ਬਣੀਆਂ ਬਣਾਈਆਂ ਗੱਲਾਂ ਨੇ, ਹੁਣ ਬਦਨਾਮ ਕਰਨ ਵਾਲੀ ਗੱਲਾਂ ਨੇ। ਹਿੱਟ ਹੋ ਗਈ ਇਹਨੂੰ ਐ ਵੀ ਇਹ ਵੀ ਕੁਛ ਇਨਫਲੂਐਂਸਰ ਜਿਹਾ ਸੀਗਾ ਨਾ, ਬਲੋਗਰ ਬਣਾਉਂਦਾ ਸੀ, ਬਲੋਗ ਬਣਾਉਂਦਾ ਸੀ, ਅਤੇ ਹਿੱਟ ਇਹ ਵੀ ਹੋਣ ਨੂੰ ਫਿਰਦਾ ਅਤੇ ਮਿਲਣਾ ਮਿਲਾਉਣਾ ਦਾ ਕੁਛ ਨਹੀਂ ਆ। ਹੁਣ ਉਹਨੇ ਕੇਸ ਕਰਤਾ Kaurpreet ਨੇ ਅਤੇ ਪਰ ਵੀ ਗੱਲ ਇਹੀ ਆ ਵੀ ਜਿੱਥੇ ਤੱਕ ਲੱਗਦਾ ਵੀ ਫੇਮਸ ਦਾ ਹੀ ਚੱਕਰ ਆ। ਬਲੋਗ ਹੁਣ ਹੋਰ ਪੋਡਕਾਸਟ ਆਉਣਗੇ, ਨਵੇਂ ਆਉਣਗੇ ਅਤੇ ਉਹਦੇ ਵੀ ਆਉਣਗੇ, ਹੈ ਨਾ। ਦੇਖੋ ਫਿਰ ਹੁਣ।
ਪਾਇਆ ਤੇਰੇ ਪਿਆਰ ਚੋਂ।
ਹੈਬਿਟ ਆ ਮੇਰੀ ਸੂਟ ਸੋਹਣੇ ਸੋਹਣੇ ਲੈਣ ਦੀ।
ਹੁਣੀ ਤੁਸੀਂ ਵੀਡੀਓ ਦੇਖੀ ਹੋਣੀ ਇਹਦੀ ਆਕਾਸ਼ਦੀਪ ਦੀ, ਸਾਈਡ ਜਿਹਾ ਹੋਵੇ ਵੀਡੀਓ, ਪਰ ਰੀਅਲ ਲਾਈਫ ਦਾ ਚੱਕਰ ਆ ਸਾਰਾ, ਹੋਰ ਕੁਛ ਨਹੀਂ। ਬਾਕੀ ਤੁਸੀਂ ਸਾਰੇ ਆਪ ਸਿਆਣੇ ਹੋ। ਮਿਲਦੇ ਹਾਂ ਜੀ ਅਗਲੀ।